ਜਿਹੜੇ ਮਜੀਠੀਆ ਜੀ ਆ, ਉਹ ਮੇਰੇ ਡੈਡੀ ਨੂੰ, ਪ੍ਰਧਾਨਮੰਤਰੀ ਬਾਜੇਕੇ ਨੂੰ ਬਦਨਾਮ ਕਰਦੇ ਆ।
ਪ੍ਰਧਾਨ ਮੰਤਰੀ ਬਾਜੇ ਕੇ ਉਹ ਸੀ ਜਿਹੜਾ ਇਸ ਤਰ੍ਹਾਂ ਪਟਾਂ ਨੂੰ ਹੱਥ ਮਾਰਦਾ ਸੀਗਾ, ਬਿੱਟੂ ਖੇਤਰਾਂ 'ਚ ਆ ਗਈ, ਖੇਤਰਾਂ 'ਚ, ਤੇ ਉਹ ਆ ਕੇ ਦੱਸਣ ਡਿਆ ਕਿ ਇਹ ਤਾਂ ਟ੍ਰੈਮਾਡੋਲ ਤੇ ਆ।
ਇਹ ਜਿਹੜੇ ਮਜੀਠੀਏ ਨੇ, ਆਪ ਚੰਗੇ ਕੰਮ ਥੋੜੇ ਕਰਦੇ ਨੇ, ਇਹ ਬਦਨਾਮ ਕਰਦੇ। ਜਿੰਨਾ ਬਦਨਾਮ ਕਰੇ, ਕਦੀ ਕਲਸੀ ਆਂਦੇ ਨੇ, ਆਖ ਦਿੰਦਾ ਕਦੀ ਕਿਸੇ ਨੂੰ। ਇਹ ਕੋਲ ਨਾ ਬੰਦਾ ਲਿਆਉਣ ਮੂੰਹ ਤੇ, ਜਿਹੜਾ ਕੋਲ ਗਿਆ ਏ, ਜਿਹਦੇ ਕੋਲ ਆਖਿਆ ਏ, ਉਹ ਬੰਦਾ ਲਿਆਉਣ ਤੇ ਅਸੀਂ ਮੰਨ ਜਾਂਗੇ। ਇਹਨਾਂ ਕਿਹੜਾ ਉੱਤੋਂ ਰੱਬ ਦੱਸ ਜਾਂਦਾ ਆਣ ਕੇ? ਉੱਥੇ ਤਾਂ ਚਿੜੀ ਨਹੀਂ ਕਿਸੇ ਨੂੰ ਜਾਣ ਦਿੰਦੇ, ਸਾਡਾ ਤਾਂ ਪਾਣੀ ਨਹੀਂ ਗਾਂਹ ਲੰਘਣ ਦਿੰਦੇ, ਤੇ ਕਿਸੇ ਨੂੰ ਇਹਨਾਂ ਕਿਹਦੇ ਨਾਲ ਮਿਲਿਆ ਏ? ਇਹ ਬਦਨਾਮ ਕਰਦੇ, ਅਸੀਂ ਨਹੀਂ ਮੂੰਹ ਦੇ ਨਾਲ ਟੁੱਟਾ, ਕਿੰਨਾ ਮਰਜ਼ੀ ਆਦਾ ਜ਼ੋਰ ਲਾ ਲੈ, ਅਸੀਂ ਅੰਮ੍ਰਿਤਪਾਲ ਦੇ ਨਾਲ ਰਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਮਜੀਠੀਆ ਜੀ ਆ, ਉਹ ਮੇਰੇ ਡੈਡੀ ਨੂੰ, ਪ੍ਰਧਾਨਮੰਤਰੀ ਬਾਜੇਕੇ ਨੂੰ ਬਦਨਾਮ ਕਰਦੇ ਆ ਤੇ ਅਸੀਂ ਅੰਮ੍ਰਿਤਪਾਲ ਨਾਲੋਂ ਨਹੀਂ ਟੁੱਟਣਾ, ਅਸੀਂ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ। ਸਾਨੂੰ ਜਿੰਨਾ ਮਰਜ਼ੀ ਤੋੜਨ ਦੀ ਜਾਂ ਭਟਕਾਉਣ ਦੀ ਕੋਸ਼ਿਸ਼ ਕਰ ਲਓ, ਅਸੀਂ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਹੈ।
ਇਹ ਜਿਹੜੇ ਮਜੀਠੀਏ ਨੇ, ਆਪ ਚੰਗੇ ਕੰਮ ਥੋੜੇ ਕਰਦੇ ਨੇ, ਇਹ ਬਦਨਾਮ ਕਰਦੇ। ਜਿੰਨਾ ਬਦਨਾਮ ਕਰੇ, ਕਦੀ ਕਲਸੀ ਆਂਦੇ ਨੇ, ਆਖ ਦਿੰਦਾ ਕਦੀ ਕਿਸੇ ਨੂੰ। ਇਹ ਕੋਲ ਨਾ ਬੰਦਾ ਲਿਆਉਣ ਮੂੰਹ ਤੇ, ਜਿਹੜਾ ਕੋਲ ਗਿਆ ਏ, ਜਿਹਦੇ ਕੋਲ ਆਖਿਆ ਏ, ਉਹ ਬੰਦਾ ਲਿਆਉਣ ਤੇ ਅਸੀਂ ਮੰਨ ਜਾਂਗੇ। ਇਹਨਾਂ ਕਿਹੜਾ ਉੱਤੋਂ ਰੱਬ ਦੱਸ ਜਾਂਦਾ ਆਣ ਕੇ? ਉੱਥੇ ਤਾਂ ਚਿੜੀ ਨਹੀਂ ਕਿਸੇ ਨੂੰ ਜਾਣ ਦਿੰਦੇ, ਸਾਡਾ ਤਾਂ ਪਾਣੀ ਨਹੀਂ ਗਾਂਹ ਲੰਘਣ ਦਿੰਦੇ, ਤੇ ਕਿਸੇ ਨੂੰ ਇਹਨਾਂ ਕਿਹਦੇ ਨਾਲ ਮਿਲਿਆ ਏ? ਇਹ ਬਦਨਾਮ ਕਰਦੇ, ਅਸੀਂ ਨਹੀਂ ਮੂੰਹ ਦੇ ਨਾਲ ਟੁੱਟਾ, ਕਿੰਨਾ ਮਰਜ਼ੀ ਆਦਾ ਜ਼ੋਰ ਲਾ ਲੈ, ਅਸੀਂ ਅੰਮ੍ਰਿਤਪਾਲ ਦੇ ਨਾਲ ਰਹਿਣਾ।
ਅਸੀਂ ਤੇ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਹੈ, ਅਸੀਂ ਉਹਨਾਂ ਦੇ ਸਮਰਥਕ ਹਾਂ ਤੇ ਅਸੀਂ ਉਹਨਾਂ ਦੇ ਨਾਲ ਹੀ ਰਵਾਂਗੇ। ਬਸ ਸਾਡੀ ਤੇ ਇੰਨੀ ਕੁ ਬੇਨਤੀ ਹੈ ਕਿ ਮਜੀਠੀਆ ਸਾਹਿਬ ਤੱਕ ਵੀਡੀਓ ਪਹੁੰਚਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।